ਸ਼੍ਰੀ ਮੁਕਤਸਰ ਸਾਹਿਬ ਤੋਂ ਹੈ। ਸ਼੍ਰੀ ਮੁਕਤਸਰ ਸਾਹਿਬ ਵਿੱਚ ਮੀਂਹ ਮੁਸੀਬਤ ਬਣਿਆ। ਜੀ ਹਾਂ, ਕਮਰੇ ਦੀ ਛੱਤ ਡਿੱਗਣ ਕਰਕੇ ਇੱਕ ਤਿੰਨ ਸਾਲਾ ਬੱਚੀ ਦੀ ਮੌਤ ਹੋ ਗਈ ਹੈ। ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਇੱਥੇ ਮੀਂਹ ਕਿਸ ਕਦਰ ਆਫਤ ਔਰ ਮੁਸੀਬਤ ਇਸ ਘਰ ਲਈ ਬਣ ਕੇ ਆਇਆ, ਜਿੱਥੇ ਕਿ ਇਹ ਮਾਸੂਮ ਤਿੰਨ ਸਾਲ ਦੀ ਬੱਚੀ ਜਿਹੜੀ ਹੈ ਉਹ ਕਮਰੇ ਦੀ ਛੱਤ ਡਿੱਗਣ ਕਰਕੇ ਇਸ ਦੇ ਹੇਠਾਂ ਦਬ ਕੇ ਉਸ ਦੀ ਮੌਤ ਹੋ ਗਈ ਹੈ। ਮ੍ਰਿਤਕ ਬੱਚੀ ਦਾ ਚਾਰ ਸਾਲ ਦਾ ਭਰਾ ਹੈ, ਉਹ ਗੰਭੀਰ ਜ਼ਖਮੀ ਹੋਇਆ। ਹਾਲਾਂਕਿ ਬੱਚਿਆਂ ਦੇ ਮਾਪਿਆਂ ਦੀ ਮਸਾਂ ਜਾਨ ਬਚ ਗਈ ਹੈ। ਹਾਦਸੇ ਵੇਲੇ ਕਮਰੇ ਵਿੱਚ ਸਾਰਾ ਪਰਿਵਾਰ ਮੌਜੂਦ ਸੀ। ਮੁਕਤਸਰ ਦੇ ਪਿੰਡ ਭੰਗਚੜੀ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਬਾਰਿਸ਼ ਦੇ ਚਲਦਿਆਂ ਇਹ ਜਿਹੜੇ ਮਕਾਨ ਦੀ ਛੱਤ ਹੈ ਉਹ ਡਿੱਗ ਗਈ ਔਰ ਇਸ ਦੇ ਹੇਠਾਂ ਜੋ ਪੂਰਾ ਪਰਿਵਾਰ ਬੈਠਾ ਸੀ ਉਹ ਇਸ ਦੀ ਚਪੇਟ 'ਚ ਆ ਗਿਆ ਔਰ ਇਸੇ ਦੇ ਚਲਦਿਆਂ ਇੱਥੇ ਤਿੰਨ ਸਾਲ ਦੀ ਮਾਸੂਮ ਬੱਚੀ ਉਸ ਦੀ ਮੌਤ ਹੋ ਗਈ। ਉਸ ਦਾ ਭਰਾ ਚਾਰ ਸਾਲ ਦਾ ਉਹ ਗੰਭੀਰ ਜ਼ਖਮੀ ਹੈ, ਫਿਲਹਾਲ ਹਸਪਤਾਲ 'ਚ ਜ਼ੇਰੇ ਇਲਾਜ ਹੈ। ਬੱਚਿਆਂ ਦੇ ਮਾਪਿਆਂ ਦੀ ਜਾਨ ਜਿਹੜੀ ਹੈ ਉਹ ਮਸੀਂ ਬਚੀ ਹੈ। ਸੋ ਫਿਲਹਾਲ ਪਰਿਵਾਰ ਤੇ ਇਹ ਦੁੱਖਾਂ ਦਾ ਪਹਾੜ ਟੁੱਟਿਆ, ਜਿਸ ਤਰ੍ਹਾਂ ਉਹਨਾਂ ਦੇ ਮਾਸੂਮ ਬੱਚੀ ਦੀ ਮੌਤ ਹੋਈ ਹੈ ਤੇ ਦੂਜਾ ਬੱਚਾ ਗੰਭੀਰ ਜ਼ਖਮੀ ਹੈ, ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ। ਸੋ ਤਸਵੀਰਾਂ ਦੇਖ ਸਕਦੇ ਹੋ ਪਿੰਡ ਪੰਗਚੜੀ ਮੁਕਤਸਰ ਦੀਆਂ, ਜਿਸ ਘਰ ਦੇ ਵਿੱਚ ਇੱਥੇ ਬਾਰਿਸ਼ ਆਫਤ ਬਣ ਕੇ ਆਈ ਹੈ।
ਸਾਰੀ ਡਾਟ ਆ ਜਿਹੜੀ ਜੀ, ਉਹ ਤਾਂ ਸਾਰਾ ਵਜਨ ਉਸ ਤੇ ਡਿੱਗਿਆ ਆ ਕੇ ਜੀ। ਬੱਚਾ ਸਾਈਡ ਤੇ ਰਹਿ ਗਿਆ, ਬੱਚੇ ਦੀ ਮੰਮੀ ਸੀ ਉਹ ਵੀ ਕੋਈ ਸਾਈਡ ਤੇ ਰਹਿ ਗਈ, ਤੇ ਵਿਚਾਲੇ ਵਜਨ ਡਾਟ ਦਾ ਸਾਰਾ ਉਹ ਬੱਚੀ ਤੇ ਆਇਆ ਜੀ।
ਤੇ ਇਹ ਕੰਮ ਕੁੰਮ ਕੀ ਕਰਦੇ ਆ ਪਰਿਵਾਰ ਵਾਲੇ?
ਕੰਮ ਮਿਹਨਤ ਮਜ਼ਦੂਰੀ ਕਰਦੇ ਜੀ ਪਰਿਵਾਰ, ਮਿਹਨਤ ਮਜ਼ਦੂਰੀ ਕਰਕੇ ਕਰਨ ਵਾਲੇ ਵਿਚਾਰੇ ਆਪਦੇ। ਇੱਕ ਹੀ ਕਮਰਾ ਇਹਨਾਂ ਕੋਲ, ਇਹੀ ਕਮਰਾ ਜਿਹਦੇ ਵਿੱਚ ਰਹਿ ਰਹੇ ਸੀ ਇਹ।
ਛੱਤ ਪਹਿਲਾਂ ਤੋਂ ਹੀ ਮਾੜੀ ਸੀ।
ਹਾਂ, ਛੱਤ ਤਾਂ ਫਿਰ ਡਾਟ ਲੱਗੀ ਸੀ।
ਹੋ ਗਈ। ਉਸ ਦਾ ਭਰਾ ਚਾਰ ਸਾਲ ਦਾ ਉਹ ਗੰਭੀਰ ਜ਼ਖਮੀ ਹੈ, ਫਿਲਹਾਲ ਹਸਪਤਾਲ 'ਚ ਜ਼ੇਰੇ ਇਲਾਜ ਹੈ। ਬੱਚਿਆਂ ਦੇ ਮਾਪਿਆਂ ਦੀ ਜਾਨ ਜਿਹੜੀ ਹੈ ਉਹ ਮਸੀਂ ਬਚੀ ਹੈ। ਸੋ ਫਿਲਹਾਲ ਪਰਿਵਾਰ ਤੇ ਇਹ ਦੁੱਖਾਂ ਦਾ ਪਹਾੜ ਟੁੱਟਿਆ, ਜਿਸ ਤਰ੍ਹਾਂ ਉਹਨਾਂ ਦੇ ਮਾਸੂਮ ਬੱਚੀ ਦੀ ਮੌਤ ਹੋਈ ਹੈ ਤੇ ਦੂਜਾ ਬੱਚਾ ਗੰਭੀਰ ਜ਼ਖਮੀ ਹੈ, ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ। ਸੋ ਤਸਵੀਰਾਂ ਦੇਖ ਸਕਦੇ ਹੋ ਪਿੰਡ ਪੰਗਚੜੀ ਮੁਕਤਸਰ ਦੀਆਂ, ਜਿਸ ਘਰ ਦੇ ਵਿੱਚ ਇੱਥੇ ਬਾਰਿਸ਼ ਆਫਤ ਬਣ ਕੇ ਆਈ ਹੈ।
ਸਾਰੀ ਡਾਟ ਆ ਜਿਹੜੀ ਜੀ, ਉਹ ਤਾਂ ਸਾਰਾ ਵਜਨ ਉਸ ਤੇ ਡਿੱਗਿਆ ਆ ਕੇ ਜੀ। ਬੱਚਾ ਸਾਈਡ ਤੇ ਰਹਿ ਗਿਆ, ਬੱਚੇ ਦੀ ਮੰਮੀ ਸੀ ਉਹ ਵੀ ਕੋਈ ਸਾਈਡ ਤੇ ਰਹਿ ਗਈ, ਤੇ ਵਿਚਾਲੇ ਵਜਨ ਡਾਟ ਦਾ ਸਾਰਾ ਉਹ ਬੱਚੀ ਤੇ ਆਇਆ ਜੀ।
ਤੇ ਇਹ ਕੰਮ ਕੁੰਮ ਕੀ ਕਰਦੇ ਆ ਪਰਿਵਾਰ ਵਾਲੇ?
ਕੰਮ ਮਿਹਨਤ ਮਜ਼ਦੂਰੀ ਕਰਦੇ ਜੀ ਪਰਿਵਾਰ, ਮਿਹਨਤ ਮਜ਼ਦੂਰੀ ਕਰਕੇ ਕਰਨ ਵਾਲੇ ਵਿਚਾਰੇ ਆਪਦੇ। ਇੱਕ ਹੀ ਕਮਰਾ ਇਹਨਾਂ ਕੋਲ, ਇਹੀ ਕਮਰਾ ਜਿਹਦੇ ਵਿੱਚ ਰਹਿ ਰਹੇ ਸੀ ਇਹ।
ਛੱਤ ਪਹਿਲਾਂ ਤੋਂ ਹੀ ਮਾੜੀ ਸੀ।
ਹਾਂ, ਛੱਤ ਤਾਂ ਫਿਰ ਡਾਟ ਲੱਗੀ ਸੀ।